ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਫਗਵਾੜਾ ਵੱਲੋਂ ਬਰਸਾਤ ਦੇ ਮੌਸਮ ਦੌਰਾਨ ਜੰਗੀ ਪੱਧਰ ਤੇ ਚਲਾਈ ਜਾ ਰਹੇ ਬੂਟੇ ਲਗਾਉਣ ਦੀ ਮੁਹਿੰਮ ਤਹਿਤ ਅੱਜ ਸੁਸਾਇਟੀ ਪ੍ਰਧਾਨ ਰਮਨ ਨਹਿਰਾ ਦੀ ਅਗਵਾਈ ਹੇਠਾਂ ਸ਼ਾਨਦਾਰ ਫੁੱਲਦਾਰ ਅਤੇ ਫਲਦਾਰ ਬੂਟੇ ਲਗਾਏ ਗਏ। ਬੂਟੇ ਲਾਉਣ ਦੀ ਸ਼ੁਰੂਆਤ ਐਸਪੀ ਫਗਵਾੜਾ ਰੁਪਿੰਦਰ ਕੌਰ ਭੱਟੀ ਨੇ ਕਰਵਾਈ। ਉਹਨਾਂ ਦੇ ਨਾਲ ਰਾਮਗੜ੍ਹੀਆ ਐਜੂਕੇਸ਼ਨ ਕੌਂਸਲ ਦੇ ਚੇਅਰਮੈਨ ਮਨਪ੍ਰੀਤ ਕੌਰ ਭੋਗਲ ਨੇ ਵੀ ਆਪਣੇ ਹੱਥਾਂ ਨਾਲ ਬੂਟੇ ਲਗਾਏ। ਇਸ ਤੋਂ ਪਹਿਲਾਂ ਸਕੂਲ ਸਟਾਫ ਵੱਲੋਂ ਆਏ ਹੋਏ ਸਾਰੇ ਪਤਵੰਤਿਆਂ ਦਾ ਨਿੱਘਾ ਸਵਾਗਤ ਕੀਤਾ ਗਿਆ। ਐਸਪੀ ਰੁਪਿੰਦਰ ਕੌਰ ਭੱਟੀ ਨੇ ਸੁਸਾਇਟੀ ਵੱਲੋਂ ਕੀਤੇ ਜਾ ਰਹੇ ਉਪਰਾਲਿਆਂ ਦੀ ਸ਼ਲਾਘਾ ਕਰਦੇ ਕਿਹਾ ਕਿ ਰੁੱਖ ਲਗਾਉਣ ਲਈ ਇਹ ਮੌਸਮ ਬਹੁਤ ਹੀ ਅਨੁਕੂਲ ਹੈ, ਇਸ ਲਈ ਸਮੂਹ ਸੰਸਥਾਵਾਂ ਨੂੰ ਇਸ ਤੋਂ ਵੱਡੀ ਪੱਧਰ ਤੇ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਵੱਧ ਤੋਂ ਵੱਧ ਰੁੱਖ ਲਗਾਉਣੇ ਚਾਹੀਦੇ ਹਨ। ਫਗਵਾੜੇ ਤੋਂ ਸਰਨਜੀਤ ਸਿੰਘ ਸੋਨੀ ਦੇ ਨਾਲ ਜਸ ਸ਼ਰਮਾ ਦੀ ਰਿਪੋਰਟ।
ਜੀ, ਅੱਜ ਅਸੀਂ ਇੱਥੇ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਦੇ ਵਿੱਚ ਆਏ ਹਾਂ। ਖੱਤਰੀ ਸਮਾਜ ਸੇਵਾ ਸੁਸਾਇਟੀ ਵੱਲੋਂ ਜੋ ਰਮਨ ਨਹਿਰਾ ਜੀ ਦੀ ਇੱਕ ਐਸੋਸੀਏਸ਼ਨ ਹੈ, ਉਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਹੈ ਕਿ ਜਿਹੜੇ ਸਾਡੇ ਐਨਵਾਇਰਮੈਂਟ ਦੇ ਸੰਬੰਧੀ ਜਿਹੜਾ ਇੱਕ ਵਨ ਮਹੋਤਸਵ ਦਾ ਅਸੀਂ ਇਵੈਂਟ ਹੈ, ਉਹ ਇੱਥੇ ਅੱਜ ਪਲਾਂਟੇਸ਼ਨ ਡਰਾਈਵ ਕਰੀ ਹੈ। I think ਇਹਦੇ ਨਾਲ ਇੱਕ ਬਹੁਤ ਅੱਛਾ ਸੁਨੇਹਾ ਅਸੀਂ ਸਕੂਲ ਤੋਂ ਬੱਚਿਆਂ ਦੇ ਦੁਆਰਾ ਉਹਨਾਂ ਨੂੰ ਮੋਟੀਵੇਟ ਕਰਨ ਲਈ ਕਿ ਐਨਵਾਇਰਮੈਂਟ ਨੂੰ ਸੰਭਾਲਣਾ ਹੈਗਾ, ਪਲਾਂਟੇਸ਼ਨ ਕਰਨੀ ਹੈਗੀ ਔਰ ਗ੍ਰੀਨ ਸੁਸਾਇਟੀ ਬਣਾਉਣੀ ਹੈ, ਉਹਦਾ ਇੱਕ ਬੜਾ ਅੱਛਾ ਸੁਨੇਹਾ ਇਸ ਸਕੂਲ ਤੋਂ ਅਸੀਂ ਅੱਜ ਸਾਰੇ ਰਲ ਕੇ ਦੇ ਰਹੇ ਹੈਗੇ ਹਾਂ। ਐਂਡ ਮੈਂ ਸਾਰਿਆਂ ਨੂੰ ਅਪੀਲ ਕਰਾਂਗੀ ਕਿ ਆਪਾਂ ਆਲਾ ਦੁਆਲਾ ਆਪਣਾ ਸੰਭਾਲੀਏ, ਆਪਣੇ ਬੱਚਿਆਂ ਨੂੰ ਅੱਛੀ ਸਿੱਖਿਆ ਦੇਈਏ ਨਸ਼ਿਆਂ ਤੋਂ ਦੂਰ ਰਹਿਣ ਲਈ ਔਰ ਚੰਗੀ ਦਿਨਚਰਿਆ, ਸਪੋਰਟਸ ਵੱਲ, ਐਨਵਾਇਰਮੈਂਟ ਦੀ ਦੇਖਭਾਲ ਵੱਲ, ਇਸ ਤਰੀਕੇ ਦੀ ਅਸੀਂ ਉਹਨਾਂ ਨੂੰ ਅਗਰ ਅਸੀਂ ਨੇਕ ਨੀਤੀ ਦੀ ਦੇਵਾਂਗੇ ਦਿਸ਼ਾ ਨਿਰਦੇਸ਼, ਤਾਂ ਸਾਡਾ ਸਮਾਜ ਬਹੁਤ ਅੱਛਾ ਹਰ ਬੰਦਾ ਇੱਕ ਰਿਸਪੌਂਸਿਬਲ ਸਿਟੀਜ਼ਨ ਅਗਰ ਪਲਾਂਟੇਸ਼ਨ ਵੱਲ ਧਿਆਨ ਦੇਵੇ ਤੇ ਇਹ ਅਸੀਂ ਜਿਹੜੀ ਕਮੀ ਹੈ ਜਿਹੜੀ ਗ੍ਰੀਨ ਪੈਚ ਦੀ, ਉਹ I think ਉਹ ਕਵਰ ਅਪ ਹੋ ਸਕਦੀ ਹੈ। ਥੋੜ੍ਹਾ ਥੋੜ੍ਹਾ ਉਪਰਾਲਾ ਸਭ ਨੂੰ ਕਰਨ ਦੀ ਲੋੜ ਹੈ, ਇਹ ਹੰਭਲਾ ਸਭ ਨੂੰ ਮਾਰਨ ਦੀ ਲੋੜ ਹੈ। And I request all to protect the environment and to make a green society.
ਅੱਜ ਬੜੀ ਖੁਸ਼ੀ ਦੀ ਗੱਲ ਆ ਕਿ ਰਾਮਗੜ੍ਹੀਆ ਸੀਨੀਅਰ ਸੈਕੰਡਰੀ ਸਕੂਲ ਫਗਵਾੜੇ ਵਿੱਚ ਸ਼੍ਰੀ ਰਮਨ ਨਹਿਰਾ, ਪ੍ਰੈਜ਼ੀਡੈਂਟ ਖੱਤਰੀ ਸਮਾਜ ਵੈਲਫੇਅਰ ਸੁਸਾਇਟੀ ਦੇ ਪ੍ਰਧਾਨ ਹੈ, ਉਹਨਾਂ ਨੇ ਮਿਹਨਤ ਸਦਕਾ ਅਸੀਂ ਇੱਥੇ ਸਾਰੇ ਜਿਹੜੇ ਆ ਬੂਟਿਆਂ ਨੂੰ ਲਗਾਉਣ ਦੇ ਲਈ ਇਕੱਠੇ ਹੋਏ ਆ। ਤੇ ਇੱਥੇ ਜਿਹੜਾ ਅੱਜ ਹੈ ਮੈਡਮ ਸ਼੍ਰੀ ਰੁਪਿੰਦਰ ਕੌਰ ਭੱਟੀ, ਪੀਪੀਐਸ ਐਸਪੀ ਫਗਵਾੜਾ ਜਿਹੜੇ ਆ, ਉਹਨਾਂ ਨੇ ਇੱਥੇ ਆਉਣਾ ਤੇ ਇੱਥੇ ਇਨੈਗੋਰੇਸ਼ਨ ਕਰਨੀ ਹੈ ਤੇ ਸਾਰਿਆਂ ਨੂੰ ਸਾਨੂੰ ਬਹੁਤ ਖੁਸ਼ੀ ਹੈ ਉਹਨਾਂ ਦੇ ਆਉਣ ਦੀ ਤੇ ਇਸ ਦਿਨ ਨੂੰ ਸੈਲੀਬ੍ਰੇਟ ਕਰਨ ਦੀ।